ਸੰਗਰੂਰ ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ ਹੁਣ ਤੱਕ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ। ਸਾਡੇ ਨਾਲ A D G P law and order Dhillon sir ਮੌਜੂਦ ਨੇ। ਸਰ, ਹੁਣ ਤੱਕ ਦੀ ਕੀ ਪ੍ਰੋਗਰੈਸ ਹੈਗੀ ਹੈ? ਕਾਫੀ ਮੁੱਦਾ
ਬਈ ਹੁਣ ਤੱਕ ਦੀ ਪ੍ਰੋਗਰੈਸ ਇਹ ਨਹੀਂ ਹੈ ਕਿ ਅਸੀਂ ਤਿੰਨ ਐਫ ਆਈ ਆਰ ਰਜਿਸਟਰ ਕੀਤੀਆਂ, ਅੱਠ ਮੇ ਦੋਸ਼ੀ ਗ੍ਰਿਫਤਾਰ ਕੀਤੇ ਨੇ, ਦਸ ਨੋਮੀਨੇਟਡ ਨੇ, ਵੀਹ ਦੀ ਡੈਥ ਹੋਈ ਹੈ ਔਰ ਤੇਈ ਅਜੇ ਵੀ ਜ਼ੇਰੇ ਇਲਾਜ ਨੇ ਹਸਪੀਟਲਸ 'ਚ।
ਜੀ, ਇੱਕ ਤੁਸੀਂ ਮੈਥਨੋਲ ਕਹਿ ਰਹੇ ਸੀ ਜਿਹੜੀ ਨੋਇਡਾ ਦੀ ਫੈਕਟਰੀ ਤੋਂ ਆਇਆ ਹੈਗਾ, ਸਰ ਉਹ ਕਿੰਨਾ ਇਹਨਾਂ ਨੇ ਇਸਤੇਮਾਲ ਕੀਤਾ, ਕਿੰਨਾ ਜਿਹੜਾ ਹੈਗਾ ਤੁਸੀਂ?
ਤਿੰਨ ਸੌ ਤਿੰਨ ਸੌ ਲੀਟਰ ਦੇ ਕਰੀਬ ਟੋਟਲ ਸਾਡੇ ਕੋਲ ਅਜੇ ਤੱਕ ਦੀ ਰਿਕਾਰਡ ਇਨਵੈਸਟੀਗੇਸ਼ਨ ਤੇ ਹੈਗਾ ਕਿ ਜਿਹੜੀ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ, ਜਿਸ ਤੋਂ ਦੋ ਸੌ ਲੀਟਰ ਅਸੀਂ ਰਿਕਵਰ ਕਰ ਲਈ ਹੈ, ਬਾਕੀ ਇਹਨਾਂ ਨੇ ਡਿਸਟ੍ਰੀਬਿਊਟ ਕੀਤੀ ਸੀਗੀ ਔਰ ਸਾਡੀ ਅਸੈਸਮੈਂਟ ਦੇ ਮੁਤਾਬਕ ਅਜੇ ਵੀ ਪੰਤਾਲੀ ਸੰਤਾਲੀ ਬੋਟਲ ਜਿਹੜੀਆਂ ਅਨਆਇਡੈਂਟੀਫਾਈਡ।
ਸਰ, ਇੱਕ ਮੁੱਖ ਦੋਸ਼ੀ ਜਿਹੜਾ ਤੁਸੀਂ ਦੱਸ ਰਹੇ ਹੋ ਸੰਗਰੂਰ ਜੇਲ੍ਹ ਦੇ ਵਿੱਚ ਮਿਲੇ, ਕਿਸ ਤਰੀਕੇ ਨਾਲ ਇਹਨਾਂ ਨੇ ਇਹ ਕਨਸਪੀਰੇਸੀ ਕੀਤੀ ਤੇ ਅੱਗੇ ਜਿਹੜੇ ਹੈਗੇ ਹੋਰ ਕਿਹੜੇ ਦੋਸ਼ੀ ਫੜੇ?
ਦੇਖੋ, ਜਿਹੜੇ ਮੇਨ ਦੋ ਦੋਸ਼ੀ ਨੇ ਉਹ ਆਪਣੇ ਘਰ ਦੇ ਵਿੱਚ ਹੀ ਸਾਰਾ ਕੁਝ ਬਣਾਉਂਦਾ ਸੀਗਾ ਔਰ ਜਿਹੜਾ ਗੁਰਲਾਲ ਉਹਦੇ ਨਾਲ ਮਿਲ ਕੇ ਤੇ ਮਨੀ ਮਿਲ ਕੇ ਇਹਨਾਂ ਨੇ ਫਿਰ ਪੁਆਇੰਟ ਆਫ ਸੇਲ ਤੇ ਸੇਲ ਨਹੀਂ ਕੀਤੀ, ਇਹਨਾਂ ਨੇ ਡਿਸਟ੍ਰੀਬਿਊਟ ਕੀਤੀ ਹੈ ਕਿਉਂਕਿ ਸਸਤੇ ਰੇਟ ਦੇ ਰਹੇ ਸੀ। ਅਜੇ ਤੱਕ ਦੀ ਤਫਤੀਸ਼ ਕਹਿੰਦੀ ਹੈ ਕਿ ਇੱਕ ਸੌ ਚਾਲੀ ਪੰਤਾਲੀ ਦੇ ਕਰੀਬ ਦੇ ਬੋਤਲ ਵੇਚ ਰਹੇ ਸੀ।
ਸਰ, ਲੋਕਾਂ ਨੂੰ ਅਵੇਅਰ ਕਰਨ ਦੇ ਲਈ ਕਿਸ ਤਰੀਕੇ ਦੀ ਤੁਸੀਂ ਉਹ ਕਰ ਰਹੇ ਹੋ, ਪੁਲਿਸ ਕਿਵੇਂ ਕਰ ਰਹੀ ਹੈ? ਕਿਉਂਕਿ
ਲੋਕਾਂ ਨੂੰ ਦੇਖੋ, ਲੋ ਅਜੇ ਤੱਕ ਡ- ਡ- ਸੰਗਰੂਰ ਪੁਲਿਸ ਔਰ ਡੀਸੀ ਸੰਗਰੂਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਨਾਂ ਨੇ ਲੋਅਰ ਲੈਵਲ ਤੇ ਆਪਣਾ ਜੁਆਇੰਟ ਟੀਮਸ ਬਣਾ ਕੇ ਹਰ ਘਰ ਵਿਜ਼ਿਟ ਕੀਤਾ ਹੈ, ਜਿਵੇਂ ਗੁੱਜਰਾਂ ਪਿੰਡ ਜਾਂ ਲਾਗੇ ਦੇ ਪਿੰਡਾਂ 'ਚ, ਕਿ ਜੇ ਕਿਸੇ ਕੋਲੋਂ ਸਿੰਪਟਮਸ ਸਿੰਪਟਮਸ ਆਇਡੈਂਟੀਫਾਈ ਹੁੰਦੇ ਨੇ ਤੇ ਉਹਨੂੰ ਹਸਪੀਟਲ ਲਿਜਾਇਆ ਜੇ, ਜੇ ਕੋਈ ਇਹੋ ਜਿਹੀ ਆਰਟੀਕਲ ਮਿਲਦੀ ਹੈ ਉਹ ਪੁਲਿਸ ਦੇ ਹਵਾਲੇ ਕੀਤੀ ਜਾਏ।
संगरूर शराब कांड में।
ਤਾਂ ਇਹ ਸਨ ਸਾਡੇ ਨਾਲ A D G P law and order, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਮੁੱਖ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਜਿਹੜੀਆਂ ਹਨ ਉਹ ਹੋ ਸਕਦੀਆਂ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।